ਕੁੜੇ ਆ ਜਾ।
ਆ ਗਈ, ਤੂੰ ਕੱਲ ਘਰੇ ਗਈ ਸੀਗੀ, ਹੈਂ?
ਹਾਂ, ਹੋਰ ਮੈਂ ਤੁਹਾਡੇ ਘਰੇ ਗਈ ਸੀ।
ਹਾਂ।
ਤੇ ਤੂੰ ਟੱਕਰੀ ਨਾ, ਕਿੱਥੇ ਜਾਂਦੀ ਹੁੰਦੀ ਆ?
ਕਿਤੇ ਨਹੀਂ ਹੁੰਦੀ ਮੈਂ ਤਾਂ ਕੱਲ ਤੱਕ ਘਰੇ ਕੱਲ ਤਾਂ ਮੈਂ ਬਾਹਲੀ ਖਲਾਰਾ ਖਲਾਰੀ ਬੈਠੀ।
ਘਰੇ ਵੀ ਵੜ ਜਿਆ ਕਰ ਕਦੇ। ਅੱਛਾ।
ਹੋਰ ਉਹ ਮੇਰੀ ਭਤੀਜੀ ਦੱਸਦੀ ਸੀਗੀ।
ਹਾਂ।
ਕਹਿੰਦੀ ਆਂਟੀ ਆਈ ਸੀਗੀ।
ਆਹੋ ਬਾਹਰ।
ਮੈਂ ਕਿਹਾ ਕੁੜੇ ਆਂਟੀ ਨਹੀਂ ਤੇਰੀ ਹੈਗੀ ਭਾਈ।
ਹਾਂ।
ਉਹ ਤੇਰੇ ਨਾਨੇ ਦੀ ਭਰਾ ਦੀ ਗਾਹਾਂ ਭੈਣ ਆ।
ਉਹ ਨਾ ਖਿਲਾਰੀ ਬੈਠੀ ਸੀ ਸਾਰਾ ਕੁਛ।
ਆਹੋ।
ਤੇ ਖੜੀ ਨਹੀਂ ਉੱਥੇ, ਮੈਂ ਤਾਂ ਖੜੀ ਨਹੀਂ, ਮੈਂ ਕਿਹਾ ਨਾ ਭਾਈ, ਮੈਂ ਤਾਂ ਜਾਂਦੀ।
ਤੇ ਉੱਥੇ ਫਿਰ ਦੱਸਦੀਆਂ ਸੀਗੀਆਂ।
ਹਾਂ ਵੀ ਆ।
ਫਿਰ ਉੱਥੇ ਹੀ ਨੂੰਹ ਨੇ ਚਾਹ ਬਣਾ ਲਈ।
ਹਾਂ।
ਚਾਹ ਪੀ ਲਈ, ਚਾਹ ਪੀ ਕੇ ਉੱਥੇ ਟੇਢੀ ਹੋ ਗਈ।
ਹਾਂ।
ਤੇ ਚੱਲ ਫਿਰ ਭਾਈ ਨੂੰਹ ਕਹਿੰਦੀ ਮੰਮੀ 12 ਵੱਜ ਗਏ।
ਮੈਂ ਵੀ ਕੰਮ ਕਰਨਾ ਸੀ ਘਰੇ ਆ ਕੇ, ਉਹ ਬਹੂ ਗਈ, ਲੀੜੇ ਧੋ ਗਈ ਬਾਲਟੀ, ਮੈਂ ਸੁੱਕਣੇ ਪਾਉਣੇ ਤਣੀ ਦੇ ਉੱਤੇ।
ਅੱਛਾ।
ਹਾਂ।
ਉੱਥੇ ਸੌਂ ਗਈ ਮੈਂ ਭਾਈ।
ਅੱਛਾ।
ਸੌਂ ਗਈ ਤਾਂ ਮੈਂ ਉੱਥੇ ਬਹੂ ਕਹਿੰਦੀ ਰੋਟੀ ਖਾਣ ਆਉਣੀ ਆ ਮੁੰਡੇ ਨੇ।
ਹਾਂ।
ਮੈਂ ਕਿਹਾ ਭਾਈ ਤੂੰ ਰੋਟੀ ਬਣਾ ਲਾ। ਜਾਨੂੰ ਵੱਜ ਗਏ 4।
ਅੱਛਾ।
4 ਵੱਜ ਕੇ ਕਹਿੰਦੀ ਮੰਮੀ ਚਾਹ ਬਣਾ ਲਈਏ।
ਨਹੀਂ ਦਿਨ ਤਾਂ
ਹੈਂ, ਫਿਰ ਚਾਹ ਬਣਾ ਲਈ।
ਠੀਕ।
ਹੈਂ, ਚਾਹ ਬਣਾਉਂਦੇ ਬਣਾਉਂਦੇ ਬਸ ਉੱਥੇ ਹੀ ਲੇਟ ਹੋ ਗਿਆ, ਸਾਰਾ ਖਲਾਰਾ ਉੱਥੇ ਪਿਆ।
ਹਾਂ।
ਜਾਨੀ ਆ ਮੰਜਿਆਂ ਦੇ ਜਾਨੀ ਆ ਮੰਜਿਆਂ ਦੇ ਕੱਪੜੇ ਚੜਾਉਣੇ ਆ ਜਾ ਕੇ ਹਜੇ।
ਜਾ, ਚਲੀ ਜਾਈਂ। ਅੱਛਾ।
ਕੱਲ ਦਾ ਖਲਾਰਾ ਉੱਥੇ ਹੀ ਸੜਤਾ।
ਅੱਛਾ।
ਹਜੇ ਸਾਰਾ ਹੀ ਚੱਕਣਾ ਭੈਣੇ ਜਾ ਕੇ ਉਹ।
ਕੋਈ ਨਾ, ਚਲੀ ਜਾਈਂ।
ਹੋਰ ਨਹੀਂ ਕਿੱਥੇ ਮੈਂ ਜਾਨੀ ਆ ਭੈਣੇ।
ਚਲੀ ਜਾਈਂ।
ਹਾਂ।